ਹਾਂਜੀ ਸਰਪੰਚ ਸਾਹਿਬ, ਤੇ ਕੀ ਹਾਲਾਤ ਨੇ ਹੁਣ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਲਤ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਬਹੁਤ ਨਾਜ਼ੁਕ ਨੇ, ਪਰ ਮੈਂ ਪੰਜਾਬੀ ਤੇ ਪੰਜਾਬੀ ਲੋਕਾਂ ਦੇ ਖੂ ਅਹ ਜਿਹੜਾ ਖੂਨ 'ਚ ਜਿਹੜਾ ਜਜ਼ਬਾ, ਉਹਦਾ ਧੰਨਵਾਦ ਕਰਦਾ ਕਿ ਇਹ ਕਿੰਨਾ ਭਾਰੀ ਸਾਡੇ ਤੇ ਸੰਕਟ ਹੈ, ਕੁਦਰਤ ਦਾ ਕਹਿਰ ਹੈ ਅੱਜ, ਪਰ ਉਹਦਾ ਮੁਕਾਬਲਾ ਕਰਨ ਲਈ ਅੱਜ ਸਾਰੀ ਸੰਗਤ ਸਾਡਾ ਸਾਥ ਦੇ ਰਹੀ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਤੇ ਹਾਲ ਹੜ੍ਹ ਦੀ ਹਾਲਤ ਅਜੇ ਬਹੁਤ ਹੀ ਨਾਜ਼ੁਕ ਹੈ ਤੇ ਮੈਂ ਦਾਨੀ ਸੱਜਣਾ ਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗਾ, ਕਿਉਂਕਿ ਸਮਾਂ ਲੱਗਦਾ ਲੰਬਾ ਲੱਗੂਗਾ, ਬਹੁਤ ਸੰਯਮ ਨਾਲ, ਬਹੁਤ ਤਰੀਕੇ ਨਾਲ ਸੇਵਾ ਕਰਨ, ਕਿਉਂਕਿ ਆਉਣ ਵਾਲਾ ਟਾਈਮ ਲੱਗ ਰਿਹਾ ਕਿ ਬਹੁਤ ਹੀ ਸਾਡੇ ਲਈ ਔਖਾ ਤੇ ਬਹੁਤ ਭਾਰੀ ਸੰਕਟ ਲੈ ਕੇ ਆ ਰਿਹਾ, ਕਿਉਂਕਿ ਹੁਣ ਦਾ ਸਮਾਂ ਤੇ ਸੰਗਤ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਨਿਕਲ ਰਿਹਾ। ਤੇ ਮੈਂ ਸੰਗ- ਸਭ ਦਾ ਧੰਨਵਾਦ ਕਰਦਾ, ਦਾਨੀ ਸੱਜਣਾ ਦਾ ਜਾਂ ਜਿਹੜੇ ਵੀ ਸਾਡਾ ਇਸ ਦੁੱਖ ਦੀ ਘੜੀ 'ਚ ਬਾਂਹ ਫੜ- ਫੜੀ ਹੈ।
ਤੇ ਤੁਹਾਡੇ ਪਿੰਡ ਦੇ ਜਿਹੜੇ ਕਿੰਨੇ ਕੁ ਲੋਕ ਜਿਹੜੇ ਪ੍ਰਭਾਵਿਤ ਹੋਏ ਨੇ ਇਸ ਤੋਂ?
ਮੇਰੇ ਪਿੰਡ ਦੇ ਤਕਰੀਬਨ ਢਾਈ ਤੋਂ ਤਿੰਨ ਸੌ ਡੰਗਰ ਸੀਗਾ ਜਿਹੜਾ ਇਸ ਪਾਸੇ ਸੀਗਾ, ਉਹਨਾਂ ਨੂੰ ਸੇਫ ਤਰੀਕੇ ਨਾਲ ਅਸੀਂ ਬਾਹਰ ਕੱਢ ਲਿਆ। ਤੇ ਤਕਰੀਬਨ ਕੋਈ ਚੁਤਾਲੀ ਤੋਂ ਪੰਤਾਲੀ ਘਰ ਸੀਗੇ ਜਿਹੜੇ ਮੰਨ ਲਓ ਜਿਨ੍ਹਾਂ ਦੇ ਅਹ, ਪੱਠੇ ਜਾਂ ਡੰਗਰ ਵੱਛਾ ਤੁਸੀਂ ਬੰਨ ਤੋਂ ਅੰਦਰਲੇ ਪਾਸੇ ਸੀਗਾ।
ਹੁਣ ਕੀ ਹਾਲਾਤ ਨੇ?
ਅੱਜ ਸੰਗਤ ਦੀ ਤੇ ਜਦੋਂ ਇੱਥੇ ਮਹਾਂਪੁਰਖਾਂ ਦੇ ਪੈਰ ਪੈ ਗਏ, ਉਸ ਤੋਂ ਬਾਅਦ ਸਾਡੇ ਇਹੋ ਜਿਹਾ ਵਾਤਾਵਰਨ ਬਣਿਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੀ। ਸੰਤ ਬਾਬਾ ਸ- ਅਹ ਨਰਿੰਦਰ ਸਿੰਘ ਜੀ ਜਦੋਂ ਦੇ ਇਸ ਤੁਸੀਂ ਬੰਨ ਤੋਂ ਗੇੜਾ ਕੱਢ ਗਏ ਨੇ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਅਲਰਟ 'ਚ, ਪ੍ਰਸ਼ਾਸਨ ਵੀ ਸਾਡੀ ਮਦਦ ਕਰ ਰਿਹਾ ਤੇ ਉਹਨਾਂ ਦੇ ਪੈਰ ਪੈਣ ਨਾਲ ਅਜਿਹਾ ਵਾਤਾਵਰਨ ਬਣਿਆ ਤੇ ਸੰਗਤ ਨੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ। ਮੈਂ ਕਹਿੰਦਾ ਕਿ ਡੰਗਰਾਂ ਲਈ ਸਾਨੂੰ ਔਖਾ ਸੀਗਾ, ਇੰਨਾ ਕੁ ਚਾਰਾ ਇੰਨਾ ਕੁ ਸਾਡੇ ਕੋਲ ਆ ਗਿਆ ਕਿ ਮੈਂ ਸੰਗਤ ਦਾ ਧੰਨਵਾਦ ਕਰਦਾ ਤੇ ਵਾਹਿਗੁਰੂ ਇਹੋ ਹੀ ਅਰਦਾਸ ਕਰਦਾ ਕਿ ਸਾਨੂੰ ਇਸ ਦੁੱਖ ਦੀ ਘੜੀ ਚੋਂ, ਇਸ ਜਿਹੜਾ ਕੁਦਰਤੀ ਕਹਿਰ ਹੈ ਸਾਡੇ ਤੋਂ, ਉਸ ਤੋਂ ਕਿਸੇ ਤਰ੍ਹਾਂ ਸਾਡਾ ਛੁਟਕਾਰਾ ਹੋ ਜਾਏ। ਗਲਤ ਕਮੈਂਟ ਪੈਂਦੇ ਸਿੱਖਿਆ ਕਰ।
ਆਪਣਾ ਕੀ ਨਾਮ ਹੈਗਾ ਤੇ ਕਿੰਨੀ ਕੁ ਜਿਹੜੀ ਤੁਹਾਡੀ ਅ, ਪੈਲੀ ਪ੍ਰਭਾਵਿਤ ਹੋਈ ਹੈ?
ਮੈਂ ਨੰਬਰਦਾਰ ਤੇਜਾ ਸਿੰਘ, ਪਿੰਡ ਦੋਧਪੁਰ ਤੋਂ ਜੀ। ਛੇ ਕਿੱਲੇ ਮੇਰਾ ਝੋਨਾ ਸੀ ਜੀ ਤੇ ਕੁਦਰਤੀ ਆਫਤ ਦਾ ਕਰਕੇ ਨੁਕਸਾਨ ਤੇ ਕਾਫੀ ਹੋ ਗਿਆ ਜੀ, ਬਹੁਤ ਸਾਰਾ ਨੁਕਸਾਨ। ਇਲਾਕੇ ਦੇ ਵਿੱਚ ਹੁਣ ਵੀ ਪਾਣੀ ਦਾ ਕਾਫੀ ਜ਼ੋਰ ਹੈ ਜੀ ਤੇ ਕੁਝ ਚਲੋ ਇਲਾਕੇ ਦੇ ਵਿੱਚ ਦਾਨੀ ਸੱਜਣ ਬਹੁਤ ਹੀ ਜ਼ਿਆਦਾ ਸੇਵਾ ਕਰ ਰਹੇ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਆ। ਔਰ ਆਉਣ ਵਾਲੇ ਸਮੇਂ 'ਚ ਦੇਖੋ ਅਜੇ ਹਾਲਾਤ ਕਿਸ ਤਰ੍ਹਾਂ ਦੇ ਨਜਿੱਠਦੇ ਨੇ, ਕਿਸ ਤਰ੍ਹਾਂ ਹੁੰਦਾ ਜੀ, ਪਰ ਸੇਵਾ ਵੱਲੋਂ ਵੀ ਕੋਈ ਕਮੀ ਨਹੀਂ। ਸਰ, ਪਰੇਸ਼ਾਨੀ ਇਹ ਹੈ ਵੀ ਹੁਣ ਮਾਲ ਡੰਗਰ ਦੀ ਜਰੀ ਕਿ ਥੋੜਾ ਜਿਹਾ ਪਰੇਸ਼ਾਨੀ ਹੈਗੀ ਹੈ ਜੀ। ਪਾਣੀ ਚਲੋ ਜੇ ਸਰਕਾਰਾਂ ਥੋੜਾ ਜਿਹਾ ਧਿਆਨ ਦੇਣ ਤੇ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਥੋੜਾ ਬਚ ਬਚਾਅ ਹੋ ਜਾਏ ਜੀ। ਤੇ ਬਸ ਮੈਂ ਇਹੀ ਕਹਿਣਾ ਚਾਹੂੰਗਾ ਜੀ। ਧੰਨਵਾਦ।
ਫਸਲ ਤੋਂ ਕਿੰਨੀ ਕੁ ਉਮੀਦ ਰੱਖਦੇ ਹੋ ਕਿ ਕਿੰਨੀ ਕੁ ਬਚਦੀ ਹੈ ਜਾਂ ਕਿੰਨਾ ਕੁ ਨੁਕਸਾਨ?
ਨਹੀਂ, ਹਜੇ ਸੌ ਪਰਸੈਂਟ ਹੀ ਗਈ।
ਅਜੇ ਫਸਲ ਬਚਣ ਦਾ ਜਿੰਨੇ ਚਿਰ ਪੂਰਾ ਪਾਣੀ ਨਹੀਂ ਉਤਰਦਾ, ਉਨਾ ਚਿਰ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ, ਪਰ ਚਾਂਸ ਨਹੀਂ ਗੇ, ਹਾਲਾਤ ਨਹੀਂ ਗੇ ਹੜ੍ਹਾਂ ਨੂੰ ਦੇਖ ਕੇ ਵੀ ਫਸਲ ਬਚ ਸਕੇ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਆਪਣੀ ਫਸਲ ਪੂਰੇ ਮੰਡਾਂ 'ਚ ਸੌ ਪਰਸੈਂਟ ਹੀ ਡੈਡ ਆ ਜੀ, ਕੋਈ ਪਾਣੀ ਦੀ ਮਾਰ ਥੱਲੇ ਆ। ਆਪਾਂ ਤੇ ਪ੍ਰਸ਼ਾਸਨ ਕੋ ਇਹੋ ਹੀ ਮੰਗ ਕਰਾਂਗੇ ਕਿ ਜੋ ਵੱਧ ਤੋਂ ਵੱਧ ਸਰਕਾਰ ਕੋ ਮੁਹੱਈਆ ਕਰਾਵਾ ਕਰਾਇਆ ਜਾਵੇ। ਸਾਰੇ ਜਿੰਨੇ ਵੀ ਮੰਡ ਵਿੱਚ ਗਰੀਬ ਜਨਤਾ ਵਾ, ਇਹਨਾਂ ਦੀ ਜਿੰਨੀ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਆਪਾਂ ਡੀਸੀ ਸਾਹਿਬ ਦਾ, ਜਿੰਨੇ ਹੋਰ ਸੰਸਥਾ ਵੀ ਸੇਵਾ ਕਰਦੀਆਂ ਵਾ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਆਪਾਂ ਡੀਸੀ ਸਾਹਿਬ ਦਾ, ਐਸਡੀਐਮ ਸਾਹਿਬ ਦਾ, ਏਡੀਸੀ ਡਿਵੈਲਪਮੈਂਟ ਵੀ ਇੱਥੇ ਆਏ ਸੀ, ਉਹਨਾਂ ਦਾ ਵੀ ਧੰਨਵਾਦ। ਆਪਣੇ ਜਿੰਨੇ ਵੀ ਪ੍ਰਸ਼ਾਸਨ ਦੇ ਨੁਮਾਇੰਦੇ ਆਉਂਦੇ ਆ, ਆਪਾਂ ਤਹਿ ਦਿਲ ਤੋਂ ਧੰਨਵਾਦੀ ਹਾਂ। ਤਹਿਸੀਲਦਾਰ ਸਾਹਿਬ, ਪਟਵਾਰੀ ਜਿੰਨੇ ਵੀ ਘੁੰਮਦੇ ਆ, ਜਿੰਨਾ ਪ੍ਰਸ਼ਾਸਨ ਘੁੰਮ ਰਿਹਾ ਵਾ, ਸਾਰਾ ਲੋਕਾਂ ਦੀ ਹਿਫਾਜ਼ਤ ਵਾਸਤੇ ਘੁੰਮ ਰਿਹਾ ਵਾ। ਆਪਣੇ ਲਈ ਇਸ ਵੇਲੇ ਬਹੁਤ ਵੱਡੀ ਦੁੱਖ ਦੀ ਘੜੀ ਆ, ਮੁਸੀਬਤ ਦੀ ਘੜੀ ਆ। ਜਿਹੜਾ ਵੀ ਇੱਥੇ ਦੁੱਖ ਵਿੱਚ ਘਰ ਘੁੰਮਦਾ ਵਾ, ਉਹਦਾ ਧੰਨਵਾਦ।